ਜ਼ਿਲ੍ਹਾ ਫਰੀਦਕੋਟ ਦੀ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਬੀਤੇ ਦਿਨ ਕਰੋੜਾਂ ਦੀ ਠੱਗੀ ਮਾਰਨ ਵਾਲਾ ਅਮਿਤ ਢੀਂਗੜਾ, ਜੋ ਕਿ ਕਰੋੜਾਂ ਦੀ ਭੋਲੇ ਭਾਲੇ ਲੋਕਾਂ ਨਾਲ ਠੱਗੀ ਮਾਰ ਕੇ ਫਰਾਰ ਹੋਇਆ ਸੀਗਾ, ਮਥੁਰਾ ਯੂਪੀ ਤੋਂ ਕਾਬੂ ਕਰਕੇ ਥਾਣਾ ਸਾਦਿਕ ਦੀ ਪੁਲਿਸ ਨੇ ਥਾਣਾ ਸਾਦਿਕ ਵਿਖੇ ਲਿਆਂਦਾ ਗਿਆ ਅਤੇ ਜ਼ਿਲ੍ਹਾ ਫਰੀਦਕੋਟ ਦੇ ਐਸਐਸਪੀ ਪ੍ਰਿਗਿਆ ਜੈਨ ਨੇ ਗੱਲਬਾਤ ਕਰਦੇ ਹੋਏ ਪੱਤਰਕਾਰਾਂ ਨੂੰ ਜਾਣਕਾਰੀ ਦਿੱਤੀ। ਤੁਸੀਂ ਦੇਖ ਰਹੇ ਹੋ KSK news ਤੋਂ ਪੱਤਰਕਾਰ ਕੁਲਦੀਪ ਸਿੰਘ ਦੀ ਰਿਪੋਰਟ।
ਜੀ, ਅੱਜ ਆਪਾਂ ਇੱਥੇ ਆਏ ਨੇ ਔਰ ਮੈਨੂੰ ਬਹੁਤ ਇੱਕ ਖੁਸ਼ੀ ਹੋ ਰਹੀ ਹੈ, ਤੋ ਇੱਕ ਆਪਣੀ ਟੀਮ ਤੇ ਵੀ ਮੈਨੂੰ ਬਹੁਤ ਇੱਕ ਮਾਣ ਮਹਿਸੂਸ ਹੋ ਰਿਹਾ ਹੈ ਕਿ ਪਿਛਲੇ ਦਿਨਾਂ 'ਚ ਇੱਕ ਮਲਟੀਪਲ ਕਰੋੜ ਦਾ ਜਿਹੜਾ ਘੋਟਾਲਾ ਹੋਇਆ ਸੀ SBI bank Sadiq branch ਵਿਖੇ, ਉਹ 'ਚ ਪਿਛਲੇ ਇੱਕ ਹਫ਼ਤੇ 'ਚ ਸਾਡੀ ਟੀਮਾਂ ਨੇ ਬਹੁਤ ਤਨਦੇਹੀ ਨਾਲ ਕੰਮ ਕੀਤਾ ਔਰ ਇਹ ਪੂਰੀ ਜਿਹੜੀ ਕਾਰਵਾਈ ਹੈ, ਇਹ ਐਸਪੀਡੀ ਸੰਦੀਪ ਵਡੇਰਾ ਦੀ ਸੁਪਰਵਿਜ਼ਨ ਹੇਠ ਡੀਐਸਪੀ ਫਰੀਦਕੋਟ ਤਰਲੋਚਨ ਜੀ ਔਰ ਐਸਐਚਓ ਸਾਦਿਕ ਨਵਦੀਪ ਭੱਟੀ, ਇਹਨਾਂ ਨੇ ਬਹੁਤ ਇੱਕ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਦੇ ਹੋਏ ਔਰ ਇੱਕ ਕੇ ਬਾਅਦ ਇੱਕ ਉਹਦੀ ਜਿਹੜੀ ਪਰਤਾਂ ਹੈਗੀਆਂ ਉਹਨੂੰ ਉਧੇੜਦੇ ਹੋਏ ਜਿਹੜਾ ਮੁੱਖ ਦੋਸ਼ੀ ਹੈ ਇਹ 'ਚ, ਬੈਂਕ ਕਲਰਕ ਅਮਿਤ ਢੀਂਗਰਾ, ਉਹਨੂੰ ਕੱਲ੍ਹ ਰਾਤੀ ਅਰੈਸਟ ਕੀਤਾ ਹੈ। ਔਰ ਇਹ ਜਿਹੜਾ ਮੁੱਖ ਦੋਸ਼ੀ ਹੈ, ਇਹਨੂੰ ਵਰਿੰਦਾਵਨ ਤੋਂ ਅਰੈਸਟ ਕੀਤਾ ਗਿਆ ਹੈ। ਔਰ ਇਹ 'ਚ ਮੈਂ ਧੰਨਵਾਦ ਵੀ ਦੇਣਾ ਚਾਹਾਂਗੀ ਮਥੁਰਾ ਪੁਲਿਸ ਦਾ, ਜਿਨ੍ਹਾਂ ਨੇ ਫਰੀਦਕੋਟ ਪੁਲਿਸ, ਪੰਜਾਬ ਪੁਲਿਸ ਦੀ ਉੱਥੇ ਬਹੁਤ ਜ਼ਿਆਦਾ ਹੈਲਪ ਕੀਤੀ। ਇਹ ਜਿਹੜਾ ਪੂਰਾ ਮਸਲਾ ਹੈ, ਇਹ 21 ਜੁਲਾਈ ਸਾਡੇ ਧਿਆਨ 'ਚ ਆਇਆ, ਜੇ 'ਚ ਇਹ ਸਾਨੂੰ ਪਤਾ ਚੱਲਿਆ ਕਿ ਅਮਿਤ ਢੀਂਗਰਾ ਵਾਸੀ ਫਰੀਦਕੋਟ ਨੇ ਪਿਛਲੇ ਕਈ ਸਾਲਾਂ ਤੋਂ ਜਿਹੜੇ ਭੋਲੇ ਭਾਲੇ ਲੋਕੀ ਨੇ, ਕਿਸਾਨ, ਲੇਡੀਜ਼, ਜਿਹੜੇ ਵਰਕਿੰਗ ਪ੍ਰੋਫੈਸ਼ਨਲਸ ਨੇ, ਉਹਨਾਂ ਦੀ ਜਿਹੜੀ ਮਿਹਨਤ ਦੀ ਕਮਾਈ ਬੈਂਕ ਖਾਤਿਆਂ 'ਚ ਜਮ੍ਹਾਂ ਸੀਗੀ, ਉਹਨੂੰ ਸਿਸਟਮੈਟਿਕ ਤਰੀਕੇ ਨਾਲ ਪਿਛਲੇ ਬਹੁਤ ਸਾਲਾਂ ਤੋਂ ਇਹਨੇ ਉਹਦਾ ਗਬਨ ਕੀਤਾ ਹੈ। As of now, on record ਸਾਡੇ ਕੋਲ 186 ਦਰਖਾਸਤਾਂ ਫਰੀਦਕੋਟ ਪੁਲਿਸ ਨੂੰ ਮੌਸੂਲ ਹੋਈ, ਜੇ 'ਚ ਕਰੀਬਨ 14 ਕਰੋੜ ਰੁਪਏ ਦੀ ਜਿਹੜੀ ਅਲੈਜਡ ਠੱਗੀ ਦਾ ਜ਼ਿਕਰ ਕੀਤਾ ਗਿਆ ਹੈ। ਕੰਜ਼ਰਵੇਟਿਵ ਐਸਟੀਮੇਟਸ ਇਹ ਕਹਿੰਦੇ ਨੇ, ਆਲਦੋ ਅਨਕੰਜ਼ਰਵੇਟਿਵ ਐਸਟੀਮੇਟਸ ਜੇ 'ਚ ਜਿਹੜੀ ਲੋਕਾਂ ਦੀ ਸ਼ਿਕਾਇਤਾਂ ਹੈਗੀਆਂ, ਉਹਦੇ ਹਿਸਾਬ ਨਾਲ ਤੇ ਇਹ ਠੱਗੀ ਇਸ ਤੋਂ 10 ਗੁਣਾ ਜ਼ਿਆਦਾ ਕਿਹਾ ਜਾ ਰਿਹਾ ਹੈ। ਤਾਂ ਇਹ 'ਚ ਅਸੀਂ ਜਦੋਂ ਇਨਵੈਸਟੀਗੇਸ਼ਨ ਸਟਾਰਟ ਕੀਤੀ ਤਾਂ ਅਸੀਂ FIR 21 ਤਾਰੀਖ ਨੂੰ ਇਮੀਡੀਏਟਲੀ ਰਜਿਸਟਰ ਕੀਤੀ ਬਿਨਾਂ ਦੇਰੀ ਕੇ ਔਰ FIR number 100 dated 21/7/25 under sections 318 subsection 4, 316 subsection 2, 344 BNS register ਕੀਤੀ ਗਈ ਸਾਦਿਕ ਵਿਖੇ ਔਰ ਸੇਮ ਡੇ ਫਰੀਦਕੋਟ ਪੁਲਿਸ ਨੇ ਅਮਿਤ ਢੀਂਗਰਾ ਦਾ LOC ਜਾਰੀ ਕਰਾਇਆ। ਉਸ ਤੋਂ ਬਾਅਦ ਅਸੀਂ ਬੈਂਕ ਆਫੀਸ਼ੀਅਲਸ ਦੀ ਕੋਆਪਰੇਸ਼ਨ ਨਾਲ ਇਹ ਸਾਰੀ ਇਨਫੋਰਮੇਸ਼ਨ ਕਲੈਕਟ ਕੀਤੀ, ਇਹਦੇ ਸਾਰੇ ਵੇਅਰਅਬਾਊਟਸ ਕਲੈਕਟ ਕੀਤੇ, ਤਾਂ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਕਰਦੇ ਹੋਏ ਸਾਨੂੰ ਪਤਾ ਚੱਲਿਆ ਕਿ ਇਹਦੀ ਵਾਈਫ ਰੁਪਿੰਦਰ ਕੌਰ ਦੇ ਬੈਂਕ ਅਕਾਊਂਟ 'ਚ ਪਿਛਲੇ 1.5 ਸਾਲ ਦੀ ਟ੍ਰਾਂਜੈਕਸ਼ਨਸ 2.5 ਕਰੋੜ ਰੁਪਏ ਦੀ ਸੀ। ਤਾਂ ਉਸ ਬੇਸਿਸ ਤੇ ਅਸੀਂ ਉਹਨੂੰ ਕੋ ਐਕਿਊਜ਼ਡ ਰੱਖਿਆ ਤੇ ਉਹਨੂੰ ਅਰੈਸਟ ਕੀਤਾ 24 ਜੁਲਾਈ ਨੂੰ। ਉਸ ਤੋਂ ਬਾਅਦ ਉਹਦੀ ਜਿਹੜੀ ਗਹਿਨ ਪੁੱਛਗਿੱਛ ਹੋਈ ਔਰ ਫਰਦਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ ਹੋਈ, ਖਾਤਿਆਂ ਦੀ ਪੜਤਾਲ ਹੋਈ, ਇਹਦੀ ਜਿਹੜੀ ਲੋਕੇਸ਼ਨਸ ਚੈੱਕ ਕੀਤੀ ਗਈ। ਇਹ ਬੜਾ ਸ਼ਾਤਿਰ ਬੰਦਾ ਸੀ। ਇਹਨੇ ਬਹੁਤ ਜੇ ਮੋਬਾਈਲਸ ਰੱਖੇ ਹੋਏ ਸੀ, ਤਾਂ ਇਹਨੇ ਆਪਣਾ ਇੱਕ, ਸਾਡੇ ਧਿਆਨ ਚ ਆਇਆ ਕਿ ਇੱਕ ਠਿਕਾਣਾ ਵੀ ਇੱਥੇ ਫਰੀਦਕੋਟ ਵਿਖੇ ਬਣਾਇਆ ਹੋਇਆ ਸੀ, ਜਿੱਥੇ ਇਹ ਰਹਿੰਦਾ ਸੀ। ਕਿ ਮੈਂ ਬੈਂਕ ਜਾ ਰਿਹਾ, ਇਹ ਆਪਣੀ ਫੈਮਿਲੀ ਨੂੰ ਕਹਿੰਦਾ ਸੀ ਤੇ ਉੱਥੇ ਜਾ ਕੇ ਇਹ ਸਾਰਾ ਜੋ ਇਹਨੇ ਸਿਸਟਮੈਟਿਕ ਗਬਨ ਕੀਤਾ ਹੈ, ਉੱਥੇ ਕਰਦਾ ਸੀ। ਇਹਦੀ ਉੱਥੇ ਫਿਰ ਅਸੀਂ ਉਹ ਜਿਹੜਾ ਠਿਕਾਣਾ ਹੈ, ਉਹ ਅਸੀਂ ਬਰਸਟ ਕੀਤਾ। ਉੱਥੋਂ ਜਿਹੜੀ ਮੋਬਾਈਲ ਡਿਵਾਈਸਿਸ ਜਾਂ ਇਲੈਕਟ੍ਰੋਨਿਕ ਡਿਵਾਈਸਿਸ ਸਾਨੂੰ ਸੀਜ਼ ਹੋਈ, ਉਹਨਾਂ ਦੀ ਇੱਕ ਪ੍ਰੋਪਰ ਫਾਈਨੈਂਸ਼ੀਅਲ ਇਨਵੈਸਟੀਗੇਸ਼ਨ, ਬਹੁਤ ਹੀ ਤਕਨੀਕੀ ਇਨਵੈਸਟੀਗੇਸ਼ਨਸ ਕਰਦੇ ਹੋਏ ਸਾਨੂੰ ਇਹਦੇ ਵੇਅਰਅਬਾਊਟਸ ਬਾਰੇ ਪਤਾ ਚੱਲਿਆ ਕਿ ਇਹ ਵਰਿੰਦਾਵਨ ਹੈ, ਜਿੱਥੇ ਇਹ 3 ਦਿਨ ਪਹਿਲਾਂ ਹੀ ਪਹੁੰਚਿਆ ਹੈ। ਤੇ ਸਾਡੇ ਐਸਐਚਓ ਸਾਹਿਬ ਨਵਦੀਪ ਭੱਟੀ, ਇਹਨਾਂ ਦੀ ਟੀਮ ਨੇ ਓਵਰਨਾਈਟ ਟਰੈਵਲ ਕੀਤਾ, ਕਿਉਂਕਿ ਸਾਡੇ ਕੋਲ ਇਹ ਵੀ ਇਨਪੁਟ ਸੀਗੀ ਕਿ ਸਵੇਰੇ 7 ਵਜੇ ਇਹਨੇ ਉੱਥੋਂ ਨਿਕਲ ਜਾਣਾ ਹੈ ਮੁੰਬਈ ਵਾਸਤੇ। ਤਾਂ ਮੈਂ ਬਹੁਤ ਜ਼ਿਆਦਾ ਸ਼ਲਾਘਾ ਕਰਾਂਗੀ ਆਪਣੀ ਪੂਰੀ ਟੀਮ ਦੀ ਕਿ ਇਹਨਾਂ ਨੇ ਇਤਨੀ ਮਿਹਨਤ ਕੀਤੀ ਤੇ ਸਵੇਰੇ ਉੱਥੇ ਪਹੁੰਚੇ ਔਰ ਇਹਨੂੰ ਰਾਉਂਡ ਅਪ ਕੀਤਾ ਗਿਆ। ਉੱਥੇ ਮਥੁਰਾ ਵੀ ਇਹ ਬੰਦਾ ਇੰਨਾ ਸ਼ਾਤਿਰ ਹੈ ਕਿ ਜਦੋਂ ਸਾਡੀ ਪੁਲਿਸ ਟੀਮ ਪਹੁੰਚੀ ਤਾਂ ਇਹਨੇ ਇੱਕ ਇਮੋਸ਼ਨਲ ਬਲੈਕਮੇਲਿੰਗ ਔਰ ਇੱਕ ਐਕਸਟੋਰਸ਼ਨ ਕਰਨ ਦੀ ਕੋਸ਼ਿਸ਼ ਕੀਤੀ, ਤਾਂ ਇਹਨੇ ਆਪਣੇ ਆਪ ਨੂੰ ਨੁਕਸਾਨ ਪਹੁੰਚਾਉਣ ਦੀ ਉੱਥੇ ਕੋਸ਼ਿਸ਼ ਕੀਤੀ, ਜਿੱਥੇ ਤਾਂ ਕਿ ਇਹ ਫੜਿਆ ਨਾ ਜਾਏ। ਤੇ ਸਾਡੀ ਟੀਮ ਨੇ ਬਹੁਤ ਪੇਸ਼ੈਂਸ ਔਰ ਬਹੁਤ